ਚਾਚਾ ਜੀ ਕਿੱਧਰ ਆਉਣ ਡੇ ਆ?
ਹਾਂ, ਕਿਵੇਂ ਜੋਬਨ?
ਵਧੀਆ, ਠੀਕ ਠਾਕ ਚਾਚਾ ਜੀ।
ਕੀ ਕਰਨ ਡਿਆ ਇੱਥੇ ਅੱਜ ਬਾਹਰ?
ਉਹ ਮੈਂ ਕੀ ਕਰਨਾ ਸੀਗਾ, ਉਹ ਘਾਹ ਡਿਆ ਸੀ ਕਢਾਉਣ ਵੱਟਾਂ ਤੋਂ।
ਤੇ ਹੁਣ ਮੌਸਮ ਅੱਜ ਹੁਣ ਇਦਾਂ ਦਾ ਹੀ ਆ, ਰੋਜ਼ ਬਾਰਿਸ਼ ਆ ਜਾਂਦੀ, ਹੁਣ ਪਾਣੀ ਨਾ ਲਾਵੀਂ ਝੋਨੇ ਨੂੰ।
ਨਹੀਂ ਨਹੀਂ, ਪਾਣੀ ਕਾਹਨੂੰ ਲਾਉਣਾ ਵਾ, ਪਾਣੀ ਤਾਂ ਅੱਗੇ ਬੜਾ, ਵੇਖੋ ਕਿੰਨਾ ਪਾਣੀ ਆ।
ਬਹੁਤਾ ਪਾਣੀ ਅੱਗੇ ਤੇ ਝੋਨਾ ਖਰਾਬ ਹੋ ਜਾਣਾ, ਹੁਣ ਨਾ ਲਾਵੀਂ।
ਨਹੀਂ ਨਹੀਂ, ਪਾਣੀ ਨਹੀਂ ਲਾਉਂਦੇ ਉਹਦਾ। ਆ ਘਾਹ ਘੂਹ ਜ਼ਿਆਦਾ ਸੀ, ਮੈਂ ਕਿਹਾ ਚੱਲ ਕਢਾ ਦਾਂ।
ਗੱਲ ਕਰਨੀ ਸੀ ਮੈਂ ਤੇਰੇ ਨਾਲ ਇੱਕ।
ਦੱਸੋ, ਕੋਈ ਨਹੀਂ।
ਕਿ ਮੇਰਾ ਇੱਕ ਸੱਜਣ ਬੇਲੀ ਆ।
ਅੱਛਾ।
ਉਹਨਾਂ ਦੀ ਕੁੜੀ ਆ, ਮੈਂ ਰਿਸ਼ਤੇ ਵੱਲੋਂ ਮੈਨੂੰ ਪੁੱਛਣ ਡੇ ਸੀ ਵੀ ਤੁਸੀਂ ਆਪਣੇ ਮੁੰਡੇ ਦਾ ਰਿਸ਼ਤਾ ਕਰਨਾ ਜੇ ਜੋਬਨ ਦਾ।
ਅੱਛਾ।
ਤੇ ਕੁੜੀ ਦਾ ਮਾਂ ਪਿਓ ਹੈ ਨਹੀਂਗਾ, ਤੇ ਰਿਸ਼ਤਾ ਕਰਾਉਣਾ ਕੁੜੀ ਦੇ ਫੁੱਫੜ ਨੇ।
ਅੱਛਾ।
ਉਹ ਰਜਿੰਦਰ।
ਕਿਹੜੇ ਆ, ਗਵਾਂਢੀ ਸਾਡੇ?
ਹਾਂਜੀ, ਹਾਂਜੀ, ਹਾਂ।
ਅੱਛਾ।
ਤੇ ਮੈਨੂੰ ਉਹਨਾਂ ਸੱਦਿਆ ਸੀ ਵੀ ਸਾਨੂੰ ਪਸੰਦ ਵਾ, ਤੇ ਜੇ ਤੁਸੀਂ ਹਾਂ ਕਰੋ ਤੇ ਆਪਾਂ ਹਾਂ ਫੇਰ ਕਰਾਂਗੇ, ਪਹਿਲਾਂ ਦੱਸੋ ਸਲਾਹ ਕਰਕੇ। ਮੈਂ ਕਿਹਾ ਮੈਂ ਆਪਣੇ ਭਤੀਜੇ ਨਾਲ ਕਰ ਲੈਣਾ ਗੱਲ। ਤੇ ਲੈਣਾ ਦੇਣਾ ਕੱਖ ਨਹੀਂਗਾ ਮੈਂ। ਕਹਿੰਦੇ ਆਪਾਂ ਲੈਣ ਦੇਣ ਜੋਗੇ ਕੱਖ ਨਹੀਂਗੇ। ਤੇ ਮੈਂ ਕਿਹਾ ਵੀ ਚਲੋ ਆਪਾਂ ਨੂੰ ਕੋਈ ਇਹ ਚੀਜ਼ਾਂ ਦੀ ਡਿਮਾਂਡ ਵੀ ਹੈ ਨਹੀਂ, ਜੇ ਸਾਡਾ ਜੇ ਮੁੰਡਾ ਸਾਡਾ ਖੁਸ਼ ਆ, ਪਹਿਲਾਂ ਮੁੰਡੇ ਨੂੰ ਪੁੱਛ ਲੈਣ ਦਿਓ।
ਆਹੋ, ਚਲੋ। ਨਹੀਂ ਨਹੀਂ, ਕੋਈ ਨਹੀਂ ਚਾਚਾ, ਜਿੱਦਾਂ ਤੁਸੀਂ ਕਰੋਗੇ, ਤੁਸੀਂ ਮਾੜਾ ਕਰਨਾ।
ਪੁੱਤ, ਤੈਨੂੰ ਤਾਂ ਇੱਥੇ ਮੋਟਰ ਤੇ ਪਰਦੇ ਦੇ ਨਾਲ ਪੁੱਛਣ ਆਇਆ ਘਰਦਿਆਂ ਤੋਂ, ਕਿਸੇ ਵੇਲੇ ਬੱਚਿਆਂ ਨੂੰ ਆਪਣੀ ਮਰਜ਼ੀ ਵੀ ਹੁੰਦੀ ਏ ਤੇ ਜਾਂ ਕੋਈ ਬਾਹਰ ਅੰਦਰ ਕਿਤੇ ਪਸੰਦ ਕੀਤੀ ਹੋਵੇ, ਮੈਨੂੰ ਅੱਜ ਦੱਸ ਦੇ।
ਉਹ ਨਹੀਂ ਨਹੀਂ ਚਾਚਾ ਜੀ, ਇਹੋ ਜਿਹੀ ਕੋਈ ਗੱਲ ਨਹੀਂ ਆ।
ਮੇਰੀ ਸੱਜਣਤਾਈ ਏ, ਕੱਲ ਨੂੰ ਫਿਰ ਨਾਂਹ ਨਹੀਂ ਹੋਣੀ ਜੇ ਮੈਂ ਹਾਂ ਕਰ ਦਿੱਤੀ।
ਉਹ ਨਹੀਂ ਨਹੀਂ, ਇਹੋ ਜਿਹੀ ਨਹੀਂ ਗੱਲ ਕੋਈ, ਬਸ ਇਹੋ ਚੀਜ਼ ਦਾ ਵੱਡਾ ਧਿਆਨ ਰੱਖਣ ਵਾਲੀ ਗੱਲ ਆ ਵੀ ਘਰ ਸਾਂਭਿਆ ਆ ਕੇ, ਹੋਰ ਕੀ ਚਾਹੀਦਾ ਵਾ।
ਤੇ ਗੱਲਾਂ ਪੁੱਤ ਦੋ ਨੇ ਨਾਲ ਹੋਰ। ਵਿਆਹ ਬਿਲਕੁਲ ਸਾਦਾ ਸਿੰਪਲ ਹੋਣਾ ਈ।
ਠੀਕ ਆ।
ਤੇ ਦਾਜ ਬਿਲਕੁਲ ਨਹੀਂ ਹੋਣਾ। ਮੈਂ ਉਹਨਾਂ ਨੂੰ, ਕਹਿੰਦੇ ਦਾਜ ਵੱਲੋਂ ਮੈਨੂੰ ਪੁੱਛਦੇ ਵੀ ਸਾਡੇ ਕੋਲ ਕੁੜੀ ਕੁੜੀ ਆ, ਤੇ ਮੈਂ ਉਹਨਾਂ ਨੂੰ ਕਿਹਾ ਵੀ ਜਿਹਨੇ ਧੀ ਦੇ ਦਿੱਤੀ, ਉਹਨੇ ਸਾਰਾ ਕੁਝ ਦੇ ਦਿੱਤਾ, ਮੈਂ ਨਾਂਹ ਕਰ ਦਿੱਤੀ ਉਹ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਚਾਚਾ ਜੀ, ਜਿੱਦਾਂ ਤੁਸੀਂ ਗੱਲ ਕਰਤੀ ਨਾ, ਠੀਕ ਆ। ਤੁਸੀਂ ਇੱਕ ਵਾਰੀ ਮੰਮੀ ਨਾਲ ਗੱਲ ਕਰ ਲਓ ਤੇ ਬਸ ਠੀਕ ਹੀ ਠੀਕ ਆ, ਹੋਰ ਕੀ ਚਾਹੀਦਾ।
ਚੱਲ ਮੈਨੂੰ ਪਹਿਲਾਂ ਤੇਰੀ ਹਾਂ ਚਾਹੀਦੀ, ਫੇਰ ਹੀ ਮੰਮੀ ਡੈਡੀ ਨਾਲ ਮੈਂ ਕਰਨੀ ਸੀ ਗੱਲ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਜਿੱਦਾਂ ਕੋਈ ਨਹੀਂ, ਕਰ ਲਓ, ਕਰ ਲਓ।
ਰਾਜੀ ਆ ਤੇ ਫੇਰ ਮੈਂ ਹੁਣ ਕਰ ਲੈਣੀ ਉਹ ਗੱਲ ਉਹਨਾਂ ਨਾਲ। ਚੱਲ ਠੀਕ।
ਚੱਲੀਏ, ਮੇਰਾ ਵੀ ਕੰਮ ਨਿਬੜ ਗਿਆ ਵਾ, ਮੋੜ ਲਓ ਮੋਟਰਸਾਈਕਲ, ਚੱਲਦੇ ਫਿਰ।
ਚਲੋ।
ਬਸ ਤੇਰੇ ਵਾਲਾ ਤਾਂ ਸਰਿਆ ਪਿਆ ਵਾ, ਸਾਰਾ ਦਿਨ ਫੋਨ ਲੈ ਕੇ ਤਾਂ ਮੰਜੇ ਤੋੜਦਾ ਰਹਿੰਦਾ ਵਾ।
ਕੀ ਹੋ ਗਿਆ ਮੰਮੀ ਹੁਣ?
ਹੋਣਾ ਕੀ ਆ, ਅਸੀਂ ਜਿਹੜੀਆਂ ਸਕੀਮਾਂ ਘੜ ਕੇ ਬੈਠੇ ਆ ਵੀ ਉਹਨਾਂ ਦੀ ਪੈਲੀ ਸਾਰੀ ਸਾਂਭਾਂਗੇ, ਮੈਨੂੰ ਲੱਗਦਾ ਵਾ ਵੀ ਤੇਰਾ ਇਰਾਦਾ ਹੋਰ ਕੋਈ ਲੈ ਲੇ ਉਹ ਪੈਲੀ।
ਉਹ ਕੋਈ ਨਹੀਂ ਲੈਂਦਾ, ਬੈਠੋ ਸਹੀ।
ਬਹਿਣਾ ਮੈਂ ਕੀ ਆ, ਤੇਰਾ ਤਾਂ ਕੰਮ ਹੀ ਇਹੋ ਵਾ, ਸਾਰਾ ਦਿਨ ਅੰਦਰ ਵੜਿਆ ਰਹਿੰਦਾ ਵਾ। ਇਹ ਨਹੀਂ ਵੀ ਬਾਹਰ ਨਿਕਲਾਂ ਤੇ ਪਿਓ ਨਾਲ ਕੋਈ ਸਲਾਹ ਕਰਾਂ, ਕੋਈ ਕੰਮ ਕਰੀਏ।
ਮੰਮੀ, ਇੰਨੇ ਗਰਮ ਨਾ ਹੋਵੋ, ਮੈਂ ਵੀ ਸਲਾਹ ਕੀਤੀ ਆ।
ਕਾਹਦੀ ਸਲਾਹ ਕੀਤੀ ਆ ਤੂੰ?
ਮੈਂ ਉੱਥੇ ਮੁੰਡੇ ਨਾਲ ਨਾ ਗੱਲਬਾਤ ਕੀਤੀ ਜਿੱਥੇ ਰਿਸ਼ਤਾ ਹੋਣ ਡਿਆ ਉਹਦਾ।
ਤੈਨੂੰ ਪਤਾ ਵਾ ਕਿੱਥੇ ਹੋਣ ਡਿਆ ਵਾ, ਕਿੱਥੇ ਕਰਾਉਣ ਡਏ?
ਮੈਨੂੰ ਪਤਾ ਵਾ, ਨਾਲ ਦੇ ਪਿੰਡ ਹੋਣ ਡਿਆ ਵਾ।
ਹੁਣ ਤੇ ਡਿਆ ਤਾਂ ਕੀ ਕਰੇਗਾ ਫਿਰ?
ਉਹ ਆਪਾਂ ਉੱਥੋਂ ਤੁੜਵਾ ਦੇਣਾ ਰਿਸ਼ਤਾ।
ਵੇ ਤੁੜਵਾਏਗਾ ਕਿੱਦਾਂ? ਕੀ ਗੱਲ ਕਹੇਗਾ ਉਹਨਾਂ ਨੂੰ?
ਉਹ 100 ਗੱਲਾਂ ਬਾਤਾਂ ਹੁੰਦੀਆਂ ਮੰਮੀ।
ਗੱਲਾਂ ਬਾਤਾਂ ਤਾਂ 100 ਹੁੰਦੀਆਂ ਵਾ। ਤੇਰੀ ਭੂਆ ਫੁੱਫੜ ਨੂੰ ਪਤਾ ਲੱਗ ਗਿਆ ਨਾ, ਸਿਰ ਦੇ ਵਾਲਾਂ ਨੂੰ ਪੈਣਾ ਉਹਨਾਂ ਨੇ।
ਉਹ ਜੋ ਮਰਜ਼ੀ ਕਹਿ ਦਈਏ ਵੀ ਕੁੜੀ ਇਦਾਂ ਵਾ ਉਦਾਂ ਵਾ, 100 ਗੱਲਾਂ ਬਾਤਾਂ ਹੁੰਦੀਆਂ ਵਾ ਰਿਸ਼ਤਾ ਤੁੜਵਾਉਣ ਨੂੰ।
ਮੈਨੂੰ ਨਹੀਂਗਾ ਪਤਾ ਵੀ ਤੁਸੀਂ ਉਹਨਾਂ ਨੂੰ ਕੀ ਕਹਿਣਾ ਵਾ, ਪਰ ਇਹ ਰਿਸ਼ਤਾ ਜਿਹੜਾ ਸਿਰੇ ਚੜ੍ਹਨਾ ਨਹੀਂ ਚਾਹੀਦਾ।
ਉਹ ਨਹੀਂ ਚੜਦਾ ਮੰਮੀ, ਮੈਂ ਮੁੰਡੇ ਨਾਲ ਗੱਲ ਕੀਤੀ ਆ। ਉਹ ਆਪਾਂ ਮੁੰਡੇ ਨੂੰ ਜਾ ਕੇ ਨਾ ਗਲਤ ਗੁਲਤ ਦੱਸ ਦੇਣਾ ਸਭ ਕੁਝ ਵੀ ਇੱਥੇ ਆਹ ਕੁਝ ਚੱਲਦਾ ਵਾ।
ਪਰ ਆਪਣੇ ਪਿਓ ਨਾਲ ਇਹ ਗੱਲ ਨਾ ਕਰੀਂ, ਉਹਨੇ ਬਰਦਾਸ਼ਤ ਨਹੀਂ ਕਰਨੀ। ਉਹਦੀ ਭਤੀ ਲੱਗਦੀ ਆ, ਉਹਨੇ ਕਹਿਣਾ ਏਡਾ ਗਲਤ ਕੰਮ ਮਾਂ ਪੁੱਤ ਕਰਨ ਡਏ ਜੇ।
ਓਏ ਆਪਾਂ ਇੰਨਾ ਵੀ ਮਾੜਾ ਬਲੇਮ ਥੋੜੀ ਲਾਉਣਾ ਉਹਨਾਂ ਦੇ, ਮਾੜੀ ਮੋਟੀ ਕੋਈ ਗੱਲ ਦੱਸ ਦਾਂਗੇ ਵੀ ਇਦਾਂ ਇੱਥੇ ਨਹੀਂ ਸਹੀ ਹੈਗਾ ਰਿਸ਼ਤਾ ਤੇਰਾ।
ਤੂੰ ਘਰ ਬਾਰ ਦਾ ਹੀ ਦੱਸੀਂ, ਹੋਰ ਨਾ ਗੱਲ ਕੋਈ ਕਰੀਂ। ਤੂੰ ਕਹੀਂ ਵੀ ਤੁਹਾਡਾ ਘਰ ਐਡਾ ਵਧੀਆ ਬਣਿਆ ਵਾ ਤੇ ਕੁੜੀ ਵਾਲਿਆਂ ਦੇ ਘਰ ਤੇ ਕੱਖ ਵੀ ਹੈ ਨਹੀਂ ਆ, ਤੂੰ ਕਿੱਥੇ ਜਾ ਕੇ ਵਿਆਹ ਕਰੇਂਗਾ?
ਮੈਂ ਸਿੱਧਾ ਮੁੰਡੇ ਨੂੰ ਥੋੜੀ ਜਾ ਕੇ ਕਹਿਣਾ ਵਾ। ਉਹ ਜਿਹੜਾ ਮੁੰਡਾ ਨਾ ਉਹਨੇ ਪਿੰਡ, ਉਹ ਮੇਰਾ ਯਾਰ ਦੋਸਤ ਵਾ। ਮੈਂ ਉਹ ਮੁੰਡੇ ਨੂੰ ਦੱਸਣਾ ਵਾ ਜਿਹਦੇ ਨਾਲ ਉਹ ਬਹਿੰਦਾ ਵਾ, ਜਿਹਦੇ ਨਾਲ ਉਹਦਾ ਵਿਆਹ ਹੋਣਾ ਵਾ।
ਚੱਲ ਕੋਈ ਗੱਲ ਨਹੀਂ, ਕਰ ਗੱਲ ਫਿਰ। ਇਹ ਨੇਕੀ ਦਾ ਕੰਮ ਜਿਹੜਾ ਨਾ ਪੁੱਛ ਪੁੱਛ ਕੇ ਨਹੀਂ ਕਰੀਦਾ ਹੁੰਦਾ।
ਉਹ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਜ਼ਿਆਦਾ ਗਰਮ ਨਾ ਹੋਇਆ ਕਰੋ।
ਵੇ ਟੈਨਸ਼ਨ ਨਾ ਲਵਾਂ, ਮੈਨੂੰ ਤੇ ਰੋਟੀ ਨਹੀਂ ਲੰਘਣ ਡਈ।
ਉਹ ਮੰਮੀ, ਇਹ ਕੰਮ ਇਦਾਂ ਹੀ ਹੁੰਦੇ ਆ। ਜੇ ਹੁਣ ਕਰਵਾਉਣ ਡਏ ਆ ਨਾ ਰਿਸ਼ਤਾ ਤੇ ਤੁੜਵਾਉਣਾ ਕਿਹੜਾ ਸੌਖਾ ਵਾ? ਹੌਲੀ ਹੌਲੀ ਕਿਤੇ ਗੱਲ ਕਰਦੇ ਆ, ਲੱਭ ਜੂ ਹੱਲ ਕੋਈ ਨਾ ਕੋਈ।
ਵੇ ਮੈਨੂੰ ਰਿਸ਼ਤੇ ਦੀ ਤਾਂ ਕੋਈ ਗੱਲ ਨਹੀਂ, ਮੈਨੂੰ ਗੱਲ ਤੇ ਇਹ ਆ ਵੀ ਜਿਹੜੀ ਪੈਲੀ ਬੰਨਾ ਵਾ ਉਹ ਸਾਡੇ ਹੱਥ 'ਚ ਨਹੀਂ ਰਹਿਣਾ, ਉਹ ਜਾਂਦਾ ਰਹਿਣਾ ਵਾ।
ਉਹ ਰਿਸ਼ਤਾ ਹੋਊਗਾ ਤੇ ਪੈਲੀ ਬੰਨਾ ਜਾਊਗਾ, ਜੇ ਉਹ ਰਿਸ਼ਤਾ ਨਹੀਂ ਹੋਣ ਦੇਣਾ ਆਪਾਂ।
ਚੱਲ ਮਿੰਟ ਮਾਰ, ਇਹ ਕੰਮ ਕਰਕੇ ਆ, ਆਣ ਕੇ ਮੈਨੂੰ ਦੱਸ ਵੀ ਕੀ ਬਣਿਆ ਵਾ।
ਉਹ ਕੋਈ ਗੱਲ ਨਹੀਂ, ਮੈਂ ਜਾਂਦਾ ਹੁਣ ਮੁੰਡੇ ਵੱਲ, ਪੁੱਛ ਕੇ ਆਉਣਾ ਉਹਨੂੰ, ਮਿਲ ਕੇ ਆਇਆ ਕਿ ਨਹੀਂ ਉਹਨੂੰ।
ਪਹਿਲਾਂ ਤੈਨੂੰ ਰੋਟੀ ਲਿਆ ਕੇ ਦਵਾਂ, ਰੋਟੀ ਖਾ ਲਾ, ਭੁੱਖਾ ਨਾ ਜਾਵੀਂ।
ਕੋਈ ਗੱਲ ਨੀ, ਰੋਟੀ ਖਾ ਲੈਂਦਾ।
ਤੇ ਜਾ ਕੇ ਨਾ ਤੇ ਛੇਤੀ ਹੋ ਕੇ ਆ, ਮੈਨੂੰ ਚੈਨ ਨਹੀਂ ਆਉਣ ਡਿਆ, ਮੇਰਾ ਬੀਪੀ ਜਾਂ ਵੱਧ ਜਾਣਾ ਤੇ ਜਾਂ ਘਟ ਜਾਣਾ ਈ। ਵੇ ਛੇਤੀ ਸੁਣਾ ਲਿਆ ਕੇ ਮੈਨੂੰ ਦੱਸ, ਜਾਂ ਮੇਰਾ ਬੀਪੀ ਵੱਧ ਜਾਣਾ ਤੇ ਜਾਂ ਘਟ ਜਾਣਾ ਈ ਓ।
ਓਏ ਕੋਈ ਗੱਲ ਨਹੀਂ, ਠੰਡੇ ਹੋਵੋ, ਜਾਓ ਰੋਟੀ ਲੈ ਕੇ ਆਓ, ਮੈਂ ਕਰਦਾ ਫੋਨ ਉਹਨੂੰ।
ਚੱਲ ਮੈਂ ਲੈ ਕੇ ਆਈ ਰੋਟੀ ਤੇਰੇ ਵਾਸਤੇ।
ਮੰਮੀ ਹੋਣੀ ਤਾਂ ਇੰਨੇ ਗਰਮ ਹੋ ਜਾਂਦੇ ਆ ਨਾ, ਮੈਂ ਵੀ ਕੋਈ ਨਾ ਕੋਈ ਸਕੀਮ ਲਾਈ ਆ, ਮੈਂ ਕਿਹੜਾ ਵਿਹਲਾ ਬੈਠਾ ਵਾਂ। ਕੋਈ ਗੱਲ ਨਹੀਂ, ਉਹਨੂੰ ਜਾ ਕੇ ਤੇ ਮਿਲ ਕੇ ਆਉਣਾ ਵੀ ਦੱਸ ਕੀ ਗੱਲਬਾਤ ਹੋਈ ਆ।
ਚੱਲ ਦਲਜੀਤ ਨੂੰ ਰੋਟੀ ਦਵਾਂ, ਰੋਟੀ ਤੇ ਖਾਵੇ। ਫੋਨ ਇਹ ਕਿਹਦਾ ਆ ਗਿਆ ਵਾ? ਲੈ, ਇਹ ਤੇ ਇਹਨਾਂ ਦੀ ਭੂਆ ਦਾ ਵਾ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ? ਕੁਛ ਨਹੀਂ, ਦਲਜੀਤ ਨੇ ਰੋਟੀ ਖਾਣੀ, ਉਹਨੂੰ ਰੋਟੀ ਦੇਣ ਲੱਗੀ ਸੀ। ਹਾਂਜੀ, ਘਰੇ ਹੀ ਆ, ਠੀਕ ਠਾਕ, ਵਧੀਆ। ਕਾਹਦੀ ਗੱਲ ਕਰਨੀ ਭੈਣ ਜੀ, ਦੱਸੋ? ਅੱਛਾ, ਚਲੋ ਕੋਈ ਗੱਲ ਨਹੀਂ, ਅਸੀਂ ਤਾਂ ਤੁਹਾਡੇ ਨਾਲ ਸਹਿਮਤ ਹੀ ਆ। ਜਿੱਦਣ ਦਾ ਤੁਸੀਂ ਦਿਨ ਵਾਰ ਰੱਖਣਾ ਵਾ, ਸਾਨੂੰ ਦੱਸ ਦਿਓ, ਆ ਜਾਂਗੇ ਅਸੀਂ। ਅੱਛਾ, ਤੁਹਾਡੇ ਘਰ ਦਾ ਹੀ? ਚਲ ਕੋਈ ਨਹੀਂ, ਤੁਸੀਂ ਕਰ ਲਓ ਸਲਾਹ।
ਜਰੀ ਕੁ ਗਏ ਆ ਹਵੇਲੀ ਵੱਲ ਨੂੰ ਡੰਗਰਾਂ ਵੱਲ ਝਾਤੀ ਮਾਰਨ। ਕੋਈ ਨਹੀਂ, ਆਉਂਦੇ ਆ ਤੇ ਮੈਂ ਕਰ ਲੈਨੀ ਗੱਲ ਇਹਨਾਂ ਨਾਲ, ਦੱਸ ਦਿੰਨੀ ਆ। ਹਾਂਜੀ। ਨਹੀਂ ਨਹੀਂ, ਅਸੀਂ ਗੁੱਸਾ ਕਿਉਂ ਕਰਨਾ ਵਾ? ਤੁਸੀਂ ਵੱਡੇ ਜੇ, ਜਿੱਦਾਂ ਕਰੋਗੇ ਵਧੀਆ ਹੀ ਕਰੋਗੇ। ਹਾਂਜੀ। ਨਹੀਂ ਨਹੀਂ, ਰੱਖਾਂਗੇ ਤਿਆਰੀ। ਤੁਸੀਂ ਫੋਨ ਕਰਕੇ ਇੱਕ ਦਿਨ ਪਹਿਲਾਂ ਦੱਸ ਦਿਓ। ਤੇ ਭੈਣ ਜੀ, ਪੁੱਛ ਪਾਛ ਲਿਓ ਚੰਗੀ ਤਰ੍ਹਾਂ। ਇਹ ਕੰਮ ਜਿਹੜੇ ਬਾਰ-ਬਾਰ ਨਹੀਂ ਜੇ ਹੁੰਦੇ। ਚਲੋ ਠੀਕ ਆ, ਪੁੱਛਿਆ ਵਾ ਤੇ। ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ। ਨਹੀਂ, ਮੁਖਤਾਰੀ ਆਪ ਝਾੜਦੇ ਫਿਰਨ ਡਏ ਦੋਵੇਂ ਜਾਣੇ। ਇਹ ਨਾਲ ਚੱਲੋ ਤੇ ਉੱਥੇ ਬਹਿ ਕੇ ਤੇ ਗੱਲਬਾਤ ਕਰ ਲਾਂਗੇ। ਅਸੀਂ ਗੱਲਬਾਤ ਕਾਹਦੀ ਕਰਨੀ ਆ? ਤੁਸੀਂ ਦੋਵੇਂ ਜਾਣੇ ਸਿਆਣੇ ਹੀ ਜੇ। ਕੋਈ ਨਹੀਂ, ਇਹਨਾਂ ਨੂੰ ਹੁਣ ਦੱਸਦੀ ਆ ਦਲਜੀਤ ਨੂੰ ਰੋਟੀ ਦੇ ਕੇ ਵੀ ਭੈਣ ਤੁਹਾਡੀ ਦਾ ਫੋਨ ਆਇਆ ਤੇ ਆਹ ਗੱਲ ਕਹਿਣ ਡਈ ਜੇ। ਤੁਸੀਂ ਨਾ ਅਖਬਾਰ ਹੀ ਪੜ੍ਹੀ ਜਾਇਓ, ਬਾਹਰ ਨਾ ਵੇਖਿਓ ਵੀ ਦੀਨ ਦੁਨੀਆ ਤੇ ਕੀ ਬਣ ਡਿਆ ਵਾ।
ਹੁਣ ਕੀ ਹੋ ਗਿਆ ਵਾ?
ਹੋਣਾ ਕੀ ਆ, ਭੈਣ ਤੁਹਾਡੀ ਦਾ ਫੋਨ ਆਇਆ ਸੀ।
ਕੀ ਕਹਿੰਦੀ ਆ?
ਕਹਿਣਾ ਉਹਨੇ ਕੀ ਆ, ਜਿੱਦਾਂ ਦੀਆਂ ਗੱਲਾਂ ਕਰਦੀ ਹੁੰਦੀ ਆ। ਉਹ ਰਿਸ਼ਤਾ ਨਹੀਂ ਕਰਾਉਣ ਡਈ ਭਤੀਅ ਤੁਹਾਡੀ ਦਾ।
ਆਹੋ।
ਕਹਿਣ ਡਈ ਸੀ ਇਹ ਭਾਬੀ ਕਿਸੇ ਦਿਨ ਦੀ ਰੱਖ ਕੇ ਤਰੀਕ ਤੇ ਮੁੰਡੇ ਨੂੰ ਝਾਤੀ ਮਾਰ ਲਓ। ਬੰਦਾ ਪੁੱਛੇ, ਤੁਸੀਂ ਦੋਵੇਂ ਜੀ ਸਿਆਣੇ ਜੇ, ਅੱਗੇ ਲੱਗ ਕੇ ਤੁਰੇ ਜੇ, ਤੇ ਵੇਖ ਲਓ ਹੁਣ ਜਿੱਦਾਂ ਕਰਨੀ ਆ। ਹੁਣ ਸਾਨੂੰ ਕੀ ਕਹਿਣ ਡਏ ਜੇ?
ਨਹੀਂ, ਜੇ ਉਹਨਾਂ ਦੇ ਮੁੰਡਾ ਪਸੰਦ ਵਾ ਤੇ ਕਰ ਦੇਣ ਫਿਰ, ਅਸੀਂ ਉੱਥੇ ਕੀ ਕਰਨਾ ਜਾ ਕੇ?
ਜਾਂ ਤੇ ਸਾਡੇ ਮੰਨਣੀ ਹੋਵੇ ਵੀ ਆਹ ਗੱਲ ਕਹਿਣ ਡਏ ਆ, ਇਹਨਾਂ ਦੀ ਮੰਨੀਏ, ਫੇਰ ਤਾਂ ਅਸੀਂ ਜਾਂਦੇ ਵੀ ਚੰਗੇ ਲੱਗਦੇ ਆ। ਜਦੋਂ ਸਾਡੀ ਸੁਣਨੀ ਨਹੀਂ ਕਿਸੇ ਨੇ, ਤੇ ਫੇਰ ਅਸੀਂ ਕੀ ਕਰਨ ਜਾਣਾ ਵਾ?
ਰਮਨ, ਉੱਥੇ ਗੱਲ ਕਰਨ ਦਾ ਫਾਇਦਾ ਕੋਈ ਨਹੀਂ ਆ, ਉਹਨਾਂ ਕਿਹੜੀ ਸਾਡੀ ਮੰਨਣੀ ਆ?
ਫੇਰ ਤੁਸੀਂ ਏਦਾਂ ਕਰੋ, ਜਿੱਦਣ ਦਿਨ ਵਾਰ ਦੱਸਣਗੇ ਨਾ, ਤੁਸੀਂ ਕਿਹਾ ਵੀ ਮੈਨੂੰ ਕੰਮ ਆ, ਮੈਂ ਉੱਥੇ ਜਾਣਾ ਵਾ। ਕੋਈ ਗੱਲ ਨਹੀਂ, ਤੁਸੀਂ ਮੁੰਡਾ ਵੇਖਿਆ ਹੀ ਆ, ਅਸੀਂ ਆਣ ਕੇ ਕੀ ਕਰਨਾ ਵਾ? ਜੇ ਤੁਹਾਨੂੰ ਪਸੰਦ ਵਾ ਤੇ ਸਾਨੂੰ ਵੀ ਪਸੰਦ ਹੀ ਆ।
ਮੇਰੀ ਗੱਲ ਸੁਣ ਰਮਨ, ਜੇ ਲਵਲੀ ਨੇ ਸਾਨੂੰ ਕਿਹਾ ਵੀ ਤਾਇਆ ਜੀ ਉੱਥੇ ਜਾਣਾ ਤੇ ਫਿਰ ਮੈਂ ਕੀ ਜਵਾਬ ਦਊਂਗਾ? ਤੂੰ ਵੀ ਸਿਆਣੀ ਆ।
ਲਵਲੀ ਨੇ ਗਾੜੀ ਭੂਆ ਫੁੱਫੜ ਨੂੰ ਡਾਹਿਆ ਤੇ ਹੈਗਾ ਵਾ, ਤੇ ਤਾਏ ਨੂੰ ਕੀ ਕਹਿਣਾ ਵਾ? ਤਾਏ ਤੇ ਤਾਂ ਅੱਗੇ ਯਕੀਨ ਨਹੀਂ ਆਇਆ।
ਉਹ ਝੂਠਾ ਸੱਚਾ ਜਾਣਾ ਹੀ ਪੈਣਾ ਵਾ, ਹੁਣ ਕੀ ਕਰਨਾ ਫਿਰ?
ਝੂਠਾ ਸੱਚਾ ਜਾਣਾ ਪੈਣਾ ਵਾ। ਮੈਨੂੰ ਤੇ ਨਾ ਤੁਹਾਡੇ ਭੈਣ ਤੇ ਭਣਵਈਆ ਏਡੇ ਬੁਰੇ ਲੱਗਦੇ ਆ ਨਾ, ਗੱਲ ਨਹੀਂ ਕਰਨ ਵਾਲੀ। ਜਿਹੜਾ ਹੀ ਕੰਮ ਕਰਦੇ ਆ ਨਾ, ਉਦੋਂ ਹੀ ਭੱਜੇ ਆਉਂਦੇ ਆ। ਜਦੋਂ ਕੋਈ ਗੱਲ ਦਾ ਨਾਂ ਲੈਂਦੇ ਆ ਨਾ, ਉਦੋਂ ਹੀ ਭੱਜੇ ਆ ਜਾਂਦੇ ਇੱਥੇ। ਹੱਦ ਹੋ ਗਈ ਇਹਨਾਂ ਵਾਲੀ।
ਚੱਲ ਹੁਣ ਗਾੜੀ ਲੱਗੇ ਆ, ਵੇਖਦੇ ਆ ਭਲਾ ਕੀ ਕਰਦੇ ਆ।
ਕਰਨਾ ਉਹਨਾਂ ਕੀ ਆ, ਖਰਚਾ ਤੁਹਾਡਾ ਹੀ ਕਰਾਉਣਾ ਵਾ, ਜੇਬ ਢਿੱਲੀ ਤੁਸੀਂ ਕਰਨੀ ਆ, ਤਿਆਰ ਰਹੋ।
ਉਹ ਮੈਂ ਰਮਨ ਉਹਨੂੰ ਉਦਣ ਵੀ ਦੱਸਿਆ ਸੀ ਵੀ ਜੇ ਤੂੰ ਆਖੇ ਨਾ ਵੀ ਲੱਖਾਂ ਦੇ ਹਿਸਾਬ ਨਾਲ ਵੀ ਦਓਗੇ, ਸਾਡੇ ਕੋਲ ਨਹੀਂ ਦਿੱਤੇ ਜਾਣੇ। ਮੈਂ ਤੇ ਇਹੋ ਹੀ ਆ ਕਿਤੇ 50-60 ਹਜ਼ਾਰ ਰੁਪਈਆ ਦੇ ਸਕਦਾ, ਇਹ ਤੋਂ ਵੱਧ ਨਹੀਂ। ਮੈਂ ਮੁੰਡਾ ਜਵਾਨ ਹੋਇਆ, ਅਸੀਂ ਨਹੀਂ ਕਿਤੇ ਲਾਉਣੇ।
ਨਾਲੇ ਜਦੋਂ ਤੂੰ ਸਾਰੇ ਕੰਮ ਕਰ ਲਏ ਆ, ਮੁੰਡਾ ਵੇਖ ਲਿਆ, ਪੈਲੀ ਬੰਨੇ ਦਾ ਤੈਨੂੰ ਪਤਾ ਵਾ, ਤੇ ਕੋਈ ਗੱਲ ਨਹੀਂ, ਗੱਲ ਪੱਕੀ ਕਰ ਲਓ। ਅਸੀਂ ਮੁੰਡੇ ਦਾ ਤਾਂ ਕੀ ਵੇਖਣਾ ਵਾ? ਮੁੰਡਿਆਂ ਵਰਗਾ ਮੁੰਡਾ ਹੋਊਗਾ।
ਓਏ ਆਹੋ, ਇਹ ਤੇ ਤੇਰੀ ਗੱਲ ਠੀਕ ਆ।
ਐਵੇਂ ਮੂਡ ਖਰਾਬ ਕਰ ਦਿੰਦੀ ਫੋਨ ਕਰਕੇ।
ਹੁਣ ਕਿੱਦਣ ਦਾ ਰੱਖਿਆ ਪ੍ਰੋਗਰਾਮ ਉਹਨਾਂ ਨੇ?
ਅਜੇ ਦਿਨ ਵਾਰ ਨਹੀਂ ਉਹਨਾਂ ਦੱਸਿਆ ਵੀ ਕਿਹੜਾ ਰੱਖਿਆ ਵਾ। ਆਂਦੀ ਵੀ ਫੋਨ ਕਰਕੇ ਦੱਸ ਦੂੰਗੀ।
ਚੱਲ ਜੇ ਦੱਸੂਗੀ ਤੇ ਫਿਰ ਵੇਖ ਲਾਂਗੇ ਕੀ ਕਹਿੰਦੀ ਆ।
ਮੈਂ ਨਾ 2 ਮਿੰਟ ਨਾ ਕੱਪੜੇ ਸੀਣੇ ਦਿੱਤੇ ਆ, ਮੈਂ ਫੜ ਲਿਆਵਾਂ, ਮੈਂ ਆਈ ਜੇ ਹੁਣੇ।
ਜਾ ਲੈ ਆ। ਅਸੀਂ ਉੱਥੇ ਕੀ ਕਰਨਾ ਵਾ, ਜਦੋਂ ਸਾਡੀ ਉੱਥੇ ਮੰਨਣੀ ਨਹੀਂ ਕਿਸੇ ਨੇ, ਗਿਣਨੀ ਨਹੀਂ ਆ, ਤੇ ਕੀ ਕਰਾਂਗੇ ਉੱਥੇ ਜਾ ਕੇ? ਪਰ ਹੁਣ ਲਵਲੀ ਦੇ ਕਹਿਣ ਤੇ ਤਾਂ ਸਾਨੂੰ ਜਾਣਾ ਹੀ ਪੈਣਾ ਵਾ, ਮਾੜਾ ਮੋਟਾ ਤੇ ਜਾਵਾਂਗੇ ਹੀ ਉੱਥੇ। ਚੱਲ ਵੇਖਦੇ ਆ ਭਲਾ ਕੀ ਕਰਦੇ ਆ ਅੱਗੇ ਲੱਗ ਕੇ ਉਹ ਦੋਵੇਂ ਜੀ।
ਫੁੱਫੜ ਜੀ ਦਾ ਫੋਨ ਆਇਆ ਸੀ ਤੇ ਇਦਾਂ ਕਰਨਾ, ਜੋਤ ਨੂੰ ਦੱਸ ਦਿੰਦਾ ਵਾਂ ਪਹਿਲਾਂ। ਜੋਤ!
ਹਾਂਜੀ ਵੀਰ ਜੀ।
ਓਏ ਉਹ ਨਾ ਭੂਆ ਦਾ ਫੋਨ ਆਇਆ ਸੀ।
ਅੱਛਾ, ਕੀ ਕਹਿੰਦੇ?
ਤੇ ਉਹ ਕਹਿਣ ਡੇ ਆ ਕੋਈ ਰਿਸ਼ਤਾ ਰੁਸ਼ਤਾ ਵੇਖਿਆ ਵਾ ਅਸੀਂ ਆਪਣੇ ਲਾਗੇ ਹੀ।
ਅੱਛਾ।
ਤੇ ਕਿਸੇ ਦਿਨ ਇਹ ਮੁੰਡੇ ਨੂੰ ਝਾਤੀ ਮਾਰਨੀ ਆ ਤੇ ਕਿ ਆਇਓ ਤੁਹਾਨੂੰ ਦੱਸਾਂਗੇ ਅਸੀਂ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਨੂੰ ਦੱਸ ਦਿਓ ਤੇ ਫਿਰ ਮੈਂ ਆ ਜਾਊਂਗਾ। ਆਂਦੇ ਸਾਡੇ ਪਿੰਡ ਹੀ ਆ ਇਹ।
ਵੇਖ ਲਓ ਵੀਰ ਜੀ, ਤੁਹਾਨੂੰ ਜਿੱਦਾਂ ਵੀ ਠੀਕ ਲੱਗਦਾ ਵਾ। ਹੁਣ ਤਾਇਆ ਜੀ ਹੁਣਾਂ ਦੀ ਤੇ ਗੱਲ ਮੋੜਤੀ ਦੀ ਸੀ ਤੇ ਉਧਰੋਂ ਤੇ ਅਸੀਂ ਐਵੇਂ ਲੱਗਦਾ ਜਿਵੇਂ ਵੱਖ ਜਿਹੇ ਹੀ ਹੋ ਗਏ ਆ। ਤੇ ਜੇ ਭੂਆ ਹੁਣਾਂ ਦੀ ਵੀ ਮੋੜਤੀ ਤੇ ਫਿਰ ਕਹਿਣਾ ਵਾ ਵੀ ਨਿਆਣੇ ਤੇ ਸਾਡੇ ਆਖੇ ਤੋਂ ਹੀ ਬਾਹਰ ਆ ਤੇ ਅਸੀਂ ਇਹਨਾਂ ਦਾ ਸਾਥ ਕੀ ਦੇਣਾ।
ਓਏ ਆਹੋ। ਨਹੀਂ ਉੱਦਾਂ ਕਹਿਣ ਡੇ ਆ ਵੀ 3.5 4 ਕਿੱਲੇ ਪੈਲੀ ਦੇ ਹੈਗੇ ਆ। ਤੇ ਚੱਲ ਉਹਨਾਂ ਨਾਲ ਬੰਨੇ ਤੇ ਬੰਨਾ ਲੱਗਦਾ ਵਾ, ਸ਼ਰੀਕੇ ਚੋਂ ਹੀ ਆ। ਤੇ ਉਹਨਾਂ ਨੂੰ ਪਤਾ ਹੀ ਹੋਣਾ ਨਾ ਸਾਰਾ।
ਕੋਈ ਨਹੀਂ ਵੀਰ ਜੀ, ਤੁਸੀਂ ਆਪਣੇ ਹਿਸਾਬ ਨਾਲ ਵੇਖ ਲਓ।
ਆਹੋ।
ਇਹ ਆ ਵੀ ਉੱਦਾਂ ਭੂਆ ਜੀ ਨੇ ਕੋਈ ਨਾ ਕੋਈ ਗੱਲ ਤੇ ਤਾਇਆ ਜੀ ਹੁਣਾਂ ਨਾਲ ਕੀਤੀ ਹੋਊਗੀ, ਜਿਹੜਾ ਹਨਾ ਆਪ ਡਏ ਆ ਪਹਿਲ ਕਰਨ, ਨਹੀਂ ਤੇ ਉੱਦਾਂ ਇਹਨਾਂ ਨੂੰ ਹੀ ਪਹਿਲ ਕਰਨ ਨੂੰ ਕਿਹਾ ਸੀ।
ਉਹ ਆਹੋ ਇਹ ਤੇ ਹੈ ਹੀ ਆ। ਚੱਲ ਕੋਈ ਗੱਲ ਨਹੀਂ, ਉਦੋਂ ਤਾਏ ਨੂੰ ਵੀ ਕਹਿ ਲਾਂਗੇ ਨਾਲ ਵੀ ਚੱਲ ਸਾਡੇ ਨਾਲ।
ਆਹੋ, ਅਸੀਂ ਤੇ ਕਹਿ ਹੀ ਦੇਵਾਂਗੇ।
ਆਹੋ।
ਉੱਦਾਂ ਤੁਸੀਂ ਫੁੱਫੜ ਜੀ ਉਹਨਾਂ ਨੂੰ ਕਹਿਣਾ ਸੀ ਵੀ ਆਪ ਵੀ ਫੋਨ ਕਰ ਦਿਓ।
ਨਹੀਂ, ਉਹਨਾਂ ਨੂੰ ਮੈਂ ਕਹਿ ਦਿੰਦਾ ਨਾ ਫਿਰ ਕਿ ਉਧਰ ਵੀ ਫੋਨ ਕਰ ਦਿਓ, ਫਿਰ ਉਹ ਕਹਿਣਗੇ ਵੀ ਸਾਨੂੰ ਕਿਹੜਾ ਫੋਨ ਆਇਆ ਵਾ। ਉਹ ਦੂਜੇ ਪਾਸੇ ਹੋ ਜਾਂਦੇ ਹੁੰਦੇ ਝੱਟ ਹੀ।
ਸਾਨੂੰ ਕਿਹੜਾ ਫੋਨ। ਆਹੋ, ਉਹ ਤੇ ਹੈਗਾ ਹੀ ਆ। ਕੋਈ ਨਹੀਂ, ਤੁਸੀਂ ਕਰ ਲਿਓ ਆਪਣੇ ਹਿਸਾਬ ਨਾਲ ਜਿੱਦਾਂ ਵੀ ਤੁਹਾਨੂੰ ਠੀਕ ਲੱਗੂਗਾ। ਮੈਂ ਕੀ ਕਹਿਣਾ ਵਾ ਇਹਦੇ ਵਿੱਚ।
ਪਰ ਇਹ ਆ ਵੀ ਜੇ ਮੰਨ ਲਓ ਵਿਆਹ ਵੂਹ ਦਾ ਚੱਕਰ ਪੈ ਗਿਆ ਤੇ ਪੈਸੇ ਕਿੱਥੋਂ ਲਾਉਣੇ ਇੰਨੇ? ਜਾਂ ਫਿਰ ਫੁੱਫੜ ਨਾਲ ਕਰਾਂਗੇ ਗੱਲ ਵੀ ਜੇ ਤੇ ਹੈਗਾ ਹੀ ਗੁੰਜਾਇਸ਼ ਤੇ ਸਾਨੂੰ ਦੇ ਦੇ, ਤੇ ਬਾਅਦ ਚ ਤੈਨੂੰ ਦੇ ਦਾਂਗੇ ਹੌਲੀ ਹੌਲੀ ਕਰਕੇ।
ਗੱਲ ਤੇ ਵੀਰ ਜੀ ਤੁਹਾਡੀ ਠੀਕ ਆ, ਪਰ ਹੁਣ ਕਰਨਾ ਵੀ ਕੀ ਆ? ਜੇ ਫੁੱਫੜ ਜੀ ਹੁਣੀ ਅੱਗੇ ਲੱਗ ਕੇ ਕਰਨ ਦੇ ਆ ਨਾ ਕੰਮ, ਤੇ ਕੋਈ ਸੋਚਿਆ ਹੀ ਹੋਊਗਾ। ਤੁਸੀਂ ਉਹਨਾਂ ਨੂੰ ਪਹਿਲਾਂ ਹੀ ਕਹਿ ਦਿਓ ਵੀ ਦੇਣ ਲੈਣ ਵਾਲਾ ਕੰਮ ਸਾਡੇ ਕੋਲੋਂ ਨਹੀਂ ਹੋਣਾ। ਅਸੀਂ ਸਿੰਪਲ ਸਾਦਾ ਵਿਆਹ ਕਰ ਸਕਦੇ ਹਾਂ।
ਉਹ ਆਹੋ।
ਇੰਨੇ ਹਾਲਾਤਾਂ ਦੇ ਵਿੱਚ ਵੀਰ ਜੀ ਇੰਨਾ ਕੰਮ ਹੋ ਜਾਏ ਤੇ ਬੜੀ ਵੱਡੀ ਗੱਲ ਆ।
ਪਰ ਫੇਰ ਵੀ 2.5-3 ਲੱਖ ਤੇ ਕੋਲ ਚਾਹੀਦਾ ਹੀ ਆ ਨਾ।
ਕੋਈ ਗੱਲ ਨਹੀਂ, ਸਾਰੇ ਕੰਮ ਹੋ ਜਾਂਦੇ ਹੁੰਦੇ ਆ। ਤੁਸੀਂ ਫੁੱਫੜ ਜੀ ਹੁਣਾਂ ਨਾਲ ਵੇਖੋ ਹਾਂ ਗੱਲ ਕਰਕੇ, ਪਹਿਲਾਂ ਮੁੰਡਾ ਵੇਖੋ ਕੀ ਕਰਦੇ ਆ ਕਿੱਦਾਂ ਨਹੀਂ, ਤੇ ਫਿਰ ਵੇਖ ਲਿਓ ਵੀ ਕੰਮ ਕਿੱਧਰ ਨੂੰ ਜਾਂਦਾ।
ਚੱਲ ਕੋਈ ਗੱਲ ਨਹੀਂ, ਜਿੱਦਣ ਜਾਣਾ ਨਾ ਉੱਥੇ ਤੇ ਫਿਰ ਅਸੀਂ ਬਹਿ ਕੇ ਦੋਵੇਂ ਜਣੇ ਗੱਲ ਕਰ ਲਾਂਗੇ ਉਹਨਾਂ ਨਾਲ।
ਆਹੋ, ਉਹ ਤੇ ਗੱਲ ਹੈਗੀ ਆ।
ਆਹੋ।
ਭੂਆ ਜੀ ਨੂੰ ਸਾਰੀ ਗੱਲ ਸਮਝਾ ਦਾਂਗੇ ਤੇ ਫਿਰ ਆਪੇ ਵੇਖ ਲੈਣਗੇ ਆਪਣੇ ਹਿਸਾਬ।
ਜਾਂ ਤੂੰ ਭੂਆ ਨਾਲ ਕਰਦੀ, ਮੈਂ ਫੁੱਫੜ ਨੂੰ ਕੀ ਕਹੂੰਗਾ ਹੁਣ।
ਕੋਈ ਨਹੀਂ ਵੀਰ ਜੀ, ਮੈਂ ਕਰ ਲੂੰਗੀ ਗੱਲ ਹਨਾ।
ਆਹੋ, ਉਹਨੇ ਆਪੇ ਗੱਲ ਕਰ ਲੈਣੀ ਹੈ, ਫਿਰ ਹੌਲੀ ਹੌਲੀ ਦੇਈ ਜਾਵਾਂਗੇ ਉਹਨਾਂ ਨੂੰ, ਕੀ ਕਰਨਾ।
ਕੋਈ ਗੱਲ ਨਹੀਂ ਨਹੀਂ, ਕੋਈ ਨਹੀਂ, ਮੈਂ ਕਰ ਲੂੰਗੀ ਭੂਆ ਜੀ ਹੁਣਾਂ ਨਾਲ ਗੱਲ। ਇਹ ਆ ਵੀ ਚਲੋ ਜਿੱਦਾਂ ਵੀ ਕਰਨਗੇ ਠੀਕ ਹੀ ਕਰਨਗੇ। ਹੁਣ ਵੀਰ ਜੀ ਕਿਸੇ ਇੱਕ ਤੇ ਤੇ ਯਕੀਨ ਕਰਨਾ ਹੀ ਪੈਣਾ ਵਾ।
ਉਹ ਆਹੋ, ਇਹ ਤੇ ਹੈ ਹੀ ਆ, ਉਹੋ ਹੀ ਆਉਂਦੇ ਜਾਂਦੇ ਇੱਥੇ, ਨਾਨਕੇ ਆ ਤੇ ਉਹ ਆਉਂਦੇ ਨਹੀਂ।
ਹਾਂ।
ਉਦੋਂ ਦਾ ਫੋਨ ਕੀਤਾ, ਕਿਤੇ ਆਇਆ ਫੋਨ ਮੁੜ ਕੇ ਉਹਨਾਂ ਦਾ?
ਕੌਣ ਕਰਦਾ ਹੁੰਦਾ ਵੀਰ ਜੀ ਮਾਮੇ ਟਰਾਂ ਨੂੰ ਫੋਨ? ਤੁਹਾਨੂੰ ਪਤਾ ਹੀ ਆ ਜਿੱਦਾਂ ਦੇ ਹਾਲਾਤ ਸਾਡੇ ਘਰ ਦੇ ਹੋ ਗਏ ਆ, ਕਿਸੇ ਨੂੰ ਇਹ ਆ ਕਿ ਸਾਡੇ ਕੋਲ ਰੁਪਈਆ ਨਾ ਮੰਗ ਲੈਣ, ਤੇ ਜੇ ਅਸੀਂ ਲੈਣੇ ਆ ਤੇ ਮੋੜਨੇ ਵੀ ਤੇ ਹੈਗੇ ਹੀ ਆ।
ਉਹ ਚੱਲ ਕੋਈ ਗੱਲ ਨਹੀਂ। ਤੂੰ ਗਈ ਉਧਰ ਤਾਏ ਘਰ?
ਨਾ ਨਾ, ਮੈਂ ਨਹੀਂ ਗਈ। ਮੈਂ ਤੇ ਸੂਟ ਜਿਹੜੇ ਤੁਸੀਂ ਮੈਨੂੰ ਲਿਆ ਕੇ ਦਿੱਤੇ, ਮੈਂ ਤੇ ਉਹ ਸੀਣ ਡਈ ਆ। ਹੁਣ ਤੇ ਹੋਰ ਕਾਹਲੀ ਪੈ ਜਾਣੀ ਆ। ਮੰਨ ਲਓ ਜੇ ਕੱਲ ਨੂੰ ਕੋਈ ਪ੍ਰੋਗਰਾਮ ਕਰ ਲਿਆ ਉਹਨਾਂ ਨੇ, ਕੋਈ ਇੱਕ ਅੱਧਾ ਸੂਟ ਚੰਗਾ ਹੋਊਗਾ ਤੇ ਪਾ ਜੂੰਗੀ।
ਉਹ ਵੀ ਕਹਿਣ ਡਏ ਆ ਵੀ 2-4 ਦਿਨ ਦੇ ਵਿੱਚ ਵਿੱਚ ਕਰ ਦੇਣਾ ਵਾ।
ਨਹੀਂ ਨਹੀਂ ਵੀਰ ਜੀ, ਮੈਂ ਉਹ ਸੂਟ ਤਿਆਰ ਕਰ ਲੈਣ ਲੱਗੀ ਆ ਤੇ ਫਿਰ ਵੇਖ ਲਾਂਗੇ ਵੀ ਕੀ ਹਾਲ ਬਣਦਾ ਵਾ।
ਚੱਲ ਵੇਖ ਲਈ, ਸ਼ਾਮਾਂ ਨੂੰ ਉਧਰੋਂ ਵੀ ਹੋ ਕੇ ਆਈ ਹਾਂ ਵੀ ਕੀ ਆਂਦੇ ਆ ਭਲਾ।
ਜਾਂਦੀ ਆ ਮੈਂ, ਸ਼ਾਮੀਂ ਜਾਵਾਂਗੀ। ਹੈਂ।
ਚੱਲ ਕਰ ਲਾ ਆਪਣਾ ਕੰਮ ਧੰਦਾ।
ਠੀਕ ਆ ਵੀਰ।
ਟੈਨਸ਼ਨ ਹੀ ਪਈ ਆ ਵੀ ਪੈਸੇ ਕਿੱਥੋਂ ਆਉਣੇ ਆ। ਚੱਲ ਕੋਈ ਗੱਲ ਨਹੀਂ, ਉੱਥੇ ਕਰ ਲਾਂਗੇ ਗੱਲ ਉਹਨਾਂ ਨਾਲ, ਉਹਨਾਂ ਵੀ ਕੁਛ ਸੋਚਿਆ ਹੀ ਹੋਊਗਾ। ਹਾਂਜੀ ਹਾਂਜੀ ਫੁੱਫੜ ਜੀ। ਨਹੀਂ ਨਹੀਂ, ਕੋਈ ਨਹੀਂ, ਜਿੱਦਾਂ ਤੁਸੀਂ ਕਹੋਗੇ ਉੱਦਾਂ ਕਰ ਲੈਂਦੇ ਆ। ਅੱਛਾ, ਪਿੰਡ 'ਚ ਹੀ ਆ? ਚਲੋ ਕੋਈ ਗੱਲ ਨਹੀਂ, ਤੁਸੀਂ ਵੇਖ ਜਾਂਚ ਲਿਓ। ਹਾਂ, ਉਹ ਚਲੋ ਤੁਸੀਂ ਵੇਖਿਆ ਹੀ ਆ, ਅਸੀਂ ਕੀ ਵੇਖਣਾ ਵਾ ਇੱਥੇ ਆਣ ਕੇ। ਚਲੋ ਕੋਈ ਨਹੀਂ, ਜੇ ਤੁਸੀਂ ਆਂਦੇ ਹੋ ਤੇ ਫਿਰ ਆ ਜਾਂਗੇ ਕਿਸੇ ਦਿਨ। ਸਾਨੂੰ ਦੱਸ ਦਿਓ ਨਾ, ਇੱਕ ਦਿਨ ਅਗੇਤਾ ਦੱਸ ਦਿਓ। ਠੀਕ ਆ। ਉਹ ਆਹੋ, ਤੇ ਦੇਣ ਲੈਣ ਦੀ ਉਹਨਾਂ ਨਾਲ ਗੱਲ ਕਰ ਲਿਓ, ਤੁਹਾਨੂੰ ਵੀ ਪਤਾ ਹਾਲਾਤ ਕਿੱਦਾਂ ਦੇ ਆ ਘਰ ਦੇ, ਸਾਰੀ ਗੱਲ ਉਹਨਾਂ ਨਾਲ ਕਰ ਲਿਓ। ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਉੱਦਾਂ ਦੱਸ ਦੂੰਗਾ ਤਾਏ ਹੁਣਾਂ ਨੂੰ ਵੀ, ਤੇ ਚੱਲ ਇਹ ਆ ਵੀ ਤੁਸੀਂ ਵੀ ਫੋਨ ਕਰ ਦਿਓ ਨਾ, ਫੇਰ ਉਹ ਕਹਿਣਗੇ ਸਾਨੂੰ ਫੋਨ ਨਹੀਂ ਕੀਤਾ। ਚਲੋ ਠੀਕ ਆ, ਕਰ ਦਿਓ ਤੁਸੀਂ ਵੀ ਫੋਨ, ਮੈਂ ਕੋਈ ਨਹੀਂ ਦੱਸ ਆਊਂਗਾ ਉਹਨਾਂ ਨੂੰ। ਚਲੋ ਠੀਕ ਆ, ਇੱਕ ਦਿਨ ਅਗੇਤਾ ਦੱਸ ਦਿਓ ਹੈਂ ਸਾਨੂੰ। ਓਕੇ। ਚੱਲ ਇੱਦਾਂ ਕਰਨਾ, ਜੋਤ ਨੂੰ ਦੱਸਣਾ ਵਾ ਜਾ ਕੇ ਵੀ ਫੁੱਫੜ ਇੱਦਾਂ ਕਹਿਣ ਡਿਆ ਸੀ।
ਆ ਜਾ ਲਵਲੀ, ਆ ਜਾ। ਹੋਰ ਸੁਣਾ?
ਬਸ ਠੀਕ ਠਾਕ ਜੀ।
ਕੀ ਬਣ ਡਿਆ?
ਗਏ ਪੈਲੀਆਂ ਵੱਲ?
ਆਹੋ, ਮੈਂ ਫੇਰਾ ਮਾਰ ਕੇ ਆਇਆ ਉਧਰੋਂ ਹੀ।
ਠੀਕ ਠਾਕ ਆ, ਪਾਣੀ ਹੈਗਾ ਵਿੱਚ ਕਿ ਜਾਂ?
ਹੈਗਾ ਹੈਗਾ।
ਅੱਛਾ।
ਮੈਂ ਮੋਟਰ ਬੰਦ ਕਰ ਆਇਆ ਵਾਂ।
ਓਏ ਆ ਚੱਲ ਮੀਂਹ ਮਾਂਹ ਪੈਣ ਡਿਆ ਵਾ।
ਹਾਂ, ਮੈਂ ਤਾਂ ਹੀ ਬੰਦ ਕਰ ਆਇਆ, ਮੈਂ ਕਿਹਾ ਪਤਾ ਨਹੀਂ ਹੁੰਦਾ ਵੱਧ ਘੱਟ ਪੈ
ਤੇ ਉਹ ਮੈਂ ਨਾ ਤੁਹਾਡੇ ਵੱਲ ਆਇਆ ਸੀ ਕੰਮ ਹੀ ਇੱਕ।
ਹਾਂਜੀ, ਦੱਸੋ।
ਭੂਆ ਦਾ ਆਇਆ ਸੀ ਫੋਨ।
ਅੱਛਾ।
ਤੇ ਉਹ ਕਹਿਣ ਡੇ ਵੀ ਰਿਸ਼ਤਾ ਰੁਸ਼ਤਾ ਵੇਖਿਆ ਵਾ ਕੋਈ ਤੇ ਮੁੰਡੇ ਨੂੰ ਝਾਤੀ ਮਾਰਨੀ ਆ ਕਿਸੇ ਦਿਨ।
ਤੇ ਫਿਰ ਤੂੰ ਕੀ ਕਿਹਾ?
ਮੈਂ ਕੀ ਕਹਿਣਾ ਸੀ, ਮੈਂ ਤੇ ਆਖਿਆ ਵੀ ਚਲੋ ਤੁਸੀਂ ਵੇਖਿਆ ਹੀ ਆ, ਜਿੱਦਾਂ ਤੁਸੀਂ ਕਰਨਾ ਕਰ ਲਓ।
ਅੱਛਾ।
ਵੀ ਸਾਡੇ ਕੋਲ ਤਾਂ ਪੈਸਾ ਧੇਲਾ ਵੀ ਕੋਈ ਨਹੀਂ ਆ।
ਆਹੋ।
ਵੀ ਪੈਸਾ ਧੇਲਾ ਵੀ ਤੁਸੀਂ ਲਾਉਣਾ ਵਾ। ਤੇ ਨਾ ਮੈਂ ਕਿਹਾ ਅਸੀਂ ਦੇਣ ਲੈ ਨਹੀਂ ਸਕਦੇ ਆ ਕੁਛ ਵੀ।
ਠੀਕ।
ਉਹ ਕਹਿਣ ਡੇ ਵੀ ਮੁੰਡੇ ਨੂੰ ਨਾ ਅਸੀਂ ਆਪਣੇ ਘਰ ਹੀ ਸੱਦ ਲਾਂਗੇ।
ਅੱਛਾ।
ਇਹ ਆਪਣੇ ਸ਼ਰੀਕੇ ਚੋਂ ਹੀ ਆ ਘਰੇ।
ਅੱਛਾ ਅੱਛਾ।
ਤੇ 3.5, 4 ਕਿੱਲੇ ਪੈਲੀ ਦੇ ਆਉਂਦੇ ਆ।
ਠੀਕ ਆ।
ਤੇ ਮੁੰਡਾ ਵੀ ਅੰਮ੍ਰਿਤਧਾਰੀ ਆ।
ਠੀਕ ਆ, ਠੀਕ ਆ।
ਤੇ ਮੈਂ ਕਿਹਾ ਚਲੋ ਵੇਖ ਲਓ ਫਿਰ ਜੇ ਤੁਹਾਨੂੰ ਵਾਰਾ ਖਾਂਦਾ ਤੇ।
ਓਏ ਉਹ
ਤੇ ਬਾਕੀ ਇਹ ਆ ਵੀ ਹੁਣ ਜਿੱਦਣ ਕਹਿਣਗੇ ਫਿਰ ਮੇਰੇ ਨਾਲ ਜਾਣਾ ਜੇ ਤੁਸੀਂ।
ਕੋਈ ਗੱਲ ਨਹੀਂ ਲਵਲੀ।
ਆਹੋ, ਉੱਦਾਂ ਆ ਜਾਣਾ ਤੁਹਾਨੂੰ ਵੀ ਫੋਨ ਉਹਨਾਂ ਦਾ।
ਚੱਲ ਕੋਈ ਨਹੀਂ, ਆ ਜਾਊਗਾ ਤਾਂ ਕਹਿ ਦਾਂਗੇ ਵੀ ਕੋਈ ਗੱਲ ਨਹੀਂ, ਆ ਜਾਂਗੇ। ਬਾਕੀ ਲਵਲੀ, ਮੇਰੀ ਗੱਲ ਸੁਣ, ਜਿੱਥੇ ਤੂੰ ਕਹੇਂਗਾ ਮੈਂ ਚੱਲੂੰਗਾ ਤੇਰੇ ਨਾਲ ਹੀ।
ਹਾਂਜੀ।
ਹੁਣ ਤੁਹਾਡੇ ਘਰ ਦੀ ਅਸੀਂ ਜ਼ਿੰਮੇਵਾਰੀ ਪੂਰੀ ਚੁੱਕੀ ਸੀ।
ਹਾਂਜੀ।
ਜੇ ਹੁਣ ਕੋਠਿਆਂ ਦੀ ਗੱਲਬਾਤ ਕੀਤੀ ਸੀ, ਪੈਸੇ ਦੀ ਲੈਣ ਦੇਣ ਕੀਤਾ ਸੀ, ਜੋ ਵੀ ਕਰਨਾ ਸੀ।
ਆਹੋ।
ਠੀਕ ਹੈ ਕਿ ਨਹੀਂ? ਉੱਥੇ ਵੀ ਆਣ ਕੇ ਤੇਰੇ ਫੁੱਫੜ ਨੇ ਤੇ ਡਾਹ ਤਾ ਵੀ ਨਹੀਂ ਵੀ ਇਹ ਕੰਮ ਨਹੀਂ ਅਸੀਂ ਕਰਨਾ।
ਓਏ ਆਹੋ, ਉਹ ਕਹਿੰਦੇ ਫਿਰ ਵਿਆਜ ਵੂਜ ਬੜਾ ਵਾ ਤੇ ਕਿੱਦਾਂ ਲਾਓਗੇ?
ਠੀਕ ਆ। ਫੇਰ ਅਸੀਂ ਜੋਤ ਦੇ ਵਿਆਹ ਦੀ ਗੱਲਬਾਤ ਕੀਤੀ ਸੀ।
ਹਾਂਜੀ।
ਪਹਿਲੋਂ ਇਹ ਮੁੰਡਾ ਵੇਖਿਆ ਸੀ ਅਸੀਂ, ਤੇ ਉਹਦੇ ਵੀ ਇੰਨੀ ਕੁ ਪੈਲੀ ਹੈਗੀ ਸੀ। ਇਹ ਕਹਿੰਦੇ ਵੀ ਅਸੀਂ ਮੁਲਾਜ਼ਮ ਲੱਭਣਾ। ਜੇ ਅਸੀਂ ਮੁਲਾਜ਼ਮ ਲੱਭਿਆ ਤੇ ਇਹ ਕਹਿੰਦੇ ਵੀ ਨਹੀਂ, ਅਸੀਂ ਇੰਨੇ ਜੋਗੇ ਨਹੀਂ, ਅਸੀਂ ਇਹ ਕਰ ਹੀ ਨਹੀਂ ਸਕਦੇ। ਤੇ ਹੁਣ ਇਹ ਆ ਵੀ ਮੈਂ ਸਲਾਹ ਸਲੂਹ ਨਹੀਂ ਤੈਨੂੰ ਕੋਈ ਦੇ ਸਕਦਾ।
ਹਾਂਜੀ।
ਤੇ ਪਰ ਇਹ ਆ ਵੀ ਰਹੂੰਗਾ ਤੇਰੇ ਨਾਲ ਹੀ।
ਉਹ ਚੱਲ ਇਹ ਆ ਵੀ ਤੁਸੀਂ ਮੇਰੇ ਨਾਲ ਤੇ ਚੱਲਿਓ ਉੱਦਣ।
ਕੋਈ ਗੱਲ ਨਹੀਂ, ਚੱਲ ਪਾਂਗੇ।
ਆਹੋ।
ਠੀਕ ਹੈ ਕਿ ਨਹੀਂ?
ਨਾਲੇ ਉਹਨਾਂ ਨਾਲ ਪੈਸੇ ਧੇਲੇ ਦੀ ਗੱਲਬਾਤ ਕਰ ਲਾਂਗੇ ਵੀ ਚੱਲ ਮਦਦ ਮੁਦਦ ਕਰ ਦਿਓ ਸਾਡੀ ਫਿਰ।
ਵੇਖ, ਮੈਂ ਤੈਨੂੰ ਇੱਥੋਂ ਸਲਾਹ ਦੇ ਦਾਂ ਵੀ ਲਵਲੀ ਅਸੀਂ ਇੱਦਾਂ ਕਰਨਾ, ਇੱਦਾਂ ਕਰਨਾ।
ਹਾਂਜੀ।
ਜਿਹੜੀ ਮੈਂ ਤੈਨੂੰ ਸਲਾਹ ਦੇਣੀ ਆ, ਉਹ ਤੇਰੀ ਭੂਆ ਫੁੱਫੜ ਨੇ ਮੰਨਣੀ ਨਹੀਂ ਆ।
ਚਲੋ ਕੋਈ ਗੱਲ ਨਹੀਂ, ਨਾਲ ਤੇ ਚੱਲੋਗੇ ਕਿ ਨਹੀਂ?
ਨਾਲ ਮੈਂ ਚੱਲੂੰਗਾ।
ਆਹੋ।
ਠੀਕ ਹੈ ਕਿ ਨਹੀਂ? ਤੇ ਜੇ ਤੂੰ ਆਖੇ ਨਾ ਵੀ ਅੱਗੇ ਹੋ ਕੇ ਵੀ ਤਾਇਆ ਜੀ ਤੁਸੀਂ ਸਾਰੇ ਕੰਮ ਕਰੋ, ਤੇ ਉਹ ਨਹੀਂ ਜੇ ਮੈਂ ਕਰਨੇ।
ਉਹ ਚਲੋ ਕੋਈ ਗੱਲ ਨਹੀਂ, ਪੁੱਛ ਲਾਂਗੇ ਉਹਨਾਂ ਨੂੰ ਵੀ ਕੀ ਆਂਦੇ ਆ ਭਲਾ।
ਠੀਕ ਹੈ ਕਿ ਨਹੀਂ? ਜੇ ਹੁਣ ਉਹ ਅੱਗੇ ਲੱਗੇ ਆ ਤਾਂ ਉਹਨਾਂ ਨੂੰ ਲਾ ਛੱਡੋ ਤੁਸੀਂ।
ਉਹ ਚਲੋ ਜੇ ਮੁੰਡਾ ਚੰਗਾ ਹੋਊਗਾ ਤਾਂ ਅਸੀਂ ਫੇਰ ਹੀ ਕਰਨਾ ਵਾ।
ਚਲੋ ਕੋਈ ਗੱਲ ਨਹੀਂ, ਉਹ ਚੱਲ ਫਿਰਾਂਗੇ।
ਹਾਂਜੀ।
ਉਹ ਤਾਂ ਮੈਂ ਤੈਨੂੰ ਕਹਿਣ ਡਿਆ ਵੀ ਚੱਲਾਂਗੇ ਤੁਹਾਡੇ ਨਾਲ।
ਆਹੋ।
ਠੀਕ ਹੈ ਕਿ ਨਹੀਂ?
ਲੈ, ਮੇਰਾ ਪੁੱਤ ਆਇਆ ਵਾ। ਸਤਿ ਸ੍ਰੀ ਅਕਾਲ ਪੁੱਤ। ਹੋਰ ਸੁਣਾ, ਕੀ ਕਰਦਾ ਆਇਆ ਵਾ?
ਕੁਛ ਨਹੀਂ, ਵਿਹਲੇ ਏਦਾਂ ਬੈਠੇ ਸੀ।
ਅੱਛਾ।
ਤੇ ਉਹ ਭੂਆ ਦਾ ਆਉਣ ਡਿਆ ਸੀ ਫੋਨ।
ਕੀ ਆਂਦੀ ਆ ਭੂਆ?
ਓਏ ਉਹ ਰਿਸ਼ਤਾ ਰੁਸ਼ਤਾ ਜਿਹਾ ਡੇ ਆ ਕਰਾਉਣ ਜੋਤ ਦਾ।
ਅੱਛਾ।
ਤੇ ਕਹਿਣ ਡੇ ਸੀ ਵੀ ਮੁੰਡੇ ਨੂੰ ਝਾਤੀ ਮਾਰਨੀ ਆ ਕਿਸੇ ਦਿਨ ਤੇ ਆਇਓ। ਤੇ ਮੈਂ ਚੱਲ ਕਹਿ ਆਉਣਾ ਤਾਏ ਹੁਣਾਂ ਨੂੰ।
ਆਹੋ, ਫੋਨ ਤੇ ਮੈਨੂੰ ਵੀ ਆਇਆ ਸੀ।
ਆਹੋ, ਕਹਿਣ ਡੇ ਸੀ ਵੀ ਕਰ ਦਿੰਦੇ ਆ ਉਧਰ, ਤੇ ਮੈਂ ਚੱਲ ਮੈਂ ਵੀ ਕਹਿ ਆਉਣਾ।
ਲਵਲੀ, ਓਦਾਂ ਗੁੱਸੇ ਵਾਲੀ ਗੱਲ ਨਹੀਂ ਗੀ ਕੋਈ ਵੀ। ਮੈਂ ਗੱਲ ਕਰਨ ਲੱਗੀ, ਤੂੰ ਇਹ ਨਾ ਸੋਚੀਂ ਵੀ ਤਾਈ ਨੇ ਆਹ ਗੱਲ ਕਹੀ ਆ।
ਆਹੋ।
ਗੱਲ ਏਦਾਂ ਵਾ ਵੀ ਉਹ ਵੀ ਦੋਵੇਂ ਜੀ ਸਿਆਣੇ ਆ। ਜੇ ਮੁੰਡਾ ਉਹਨਾਂ ਦੇ ਪਸੰਦ ਵਾ, ਅਸੀਂ ਮੁੰਡੇ ਦਾ ਕੀ ਵੇਖਣਾ, ਮੁੰਡਿਆਂ ਵਰਗਾ ਮੁੰਡਾ ਹੋਊਗਾ।
ਉਹ ਮੈਂ ਤੇ ਉਹਨਾਂ ਨੂੰ ਕਿਹਾ ਸੀ, ਮੈਂ ਜੇ ਤੁਸੀਂ ਅੱਗੇ ਲੱਗੇ ਹੋ ਤੇ ਫਿਰ ਕਰ ਦਿਓ, ਜਿੱਦਾਂ ਵੀ ਤੁਹਾਨੂੰ ਵਾਰਾ ਖਾਂਦੀ।
ਹਾਂ।
ਪਰ ਉਹ ਕਹਿਣ ਡੇ ਵੀ ਨਹੀਂ ਨਹੀਂ, ਇੱਕ ਵਾਰੀ ਤੁਸੀਂ ਆਇਓ।
ਉਹ ਕਹਿੰਦੇ ਆ ਵੀ ਅਸੀਂ ਘਰ ਸੱਦ ਕੇ ਤੇ ਤੁਹਾਨੂੰ ਵਿਖਾਲ ਦਿੰਦੇ ਆ।
ਚੱਲ ਪੁੱਤ, ਇੱਕ ਗੱਲ ਵਾ, ਪੈਲੀ ਬੰਨੇ ਦਾ ਤੁਸੀਂ ਬਾਹਰੋਂ ਪਤਾ ਪੁਤਾ ਕਰ ਲਓ। ਮੁੰਡਾ ਤੇ ਚੱਲ ਤੁਹਾਡੇ ਵਰਗਾ ਹੀ ਹੋਊਗਾ।
ਉਹ ਆਹੋ, ਇਹ ਤੇ ਹੈ ਹੀ ਆ। ਕੋਈ ਨਹੀਂ, ਉਹ ਵੀ ਕਰ ਲਾਂਗੇ ਫਿਰ ਪਤਾ।
ਤੇ ਕੀ ਆਂਦੀ ਭੂਆ, ਕਿੱਦਣ ਕੁ ਦਾ ਰੱਖਿਆ ਵਾ?
ਆਖਣ ਡੇ ਆ ਵੀ 3-4 ਦਿਨ ਖਲੋ ਕੇ ਰੱਖ ਲੈਣਾ ਵਾ ਅਸੀਂ।
ਰਮਨ, ਮੈਂ ਇਹਨੂੰ ਇਹ ਗੱਲ ਦੱਸਤੀ ਆ ਵੀ ਜੇ ਤੂੰ ਆਖੇ ਨਾ ਵੀ ਲਵਲੀ ਅੱਗੇ ਲੱਗ ਕੇ ਤੁਰਨ, ਅਸੀਂ ਨਹੀਂ ਤੁਰ ਸਕਦੇ।
ਵੇਖ ਲਵਲੀ, ਗੁੱਸੇ ਵਾਲੀ ਗੱਲ ਨਹੀਂ ਗੀ। ਦੋ ਤਿੰਨ ਕੰਮ ਕਰਨ ਪਏ ਆ, ਭਲਾ ਤੇ ਅਸੀਂ ਤੁਹਾਡਾ ਹੀ ਕਰਨਾ ਚਾਹਿਆ, ਪਰ ਇਹ ਹਰ ਕੰਮ ਦੇ ਵਿੱਚ ਸਾਨੂੰ ਪਿੱਛੇ ਪਾਉਂਦੇ ਆ। ਏਦਾਂ ਬੰਦਾ ਚੰਗਾ ਨਹੀਂ ਲੱਗਦਾ। ਅਸੀਂ ਵੀ ਧੀਆਂ ਪੁੱਤਾਂ ਵਾਲੇ ਆ, ਸਾਨੂੰ ਫਿਰ ਦਲਜੀਤ ਗੱਲਾਂ ਕਰਦਾ ਵਾ ਵੀ ਮੰਮੀ ਜਦੋਂ ਤੁਹਾਨੂੰ ਪਿੱਛੇ ਪਾਉਂਦੇ ਆ ਤੇ ਤੁਸੀਂ ਗਾੜੀ ਗਾੜੀ ਹੋ ਕੇ ਕੀ ਲੈਣਾ ਹੁੰਦਾ ਵਾ।
ਉਹ ਨਹੀਂ ਨਹੀਂ ਤਾਈ ਜੀ, ਅਸੀਂ ਕਦੋਂ ਪਿੱਛੇ ਪਾਇਆ ਵਾ? ਉਹ ਤੇ ਉਦਾਂ ਹੀ ਫੋਨ ਕਰ ਲਿਆ ਉਹਨਾਂ ਨੂੰ ਤੇ ਉਹ ਮੁੜ ਕੇ ਇੱਥੇ ਆ ਗਏ।
ਨਹੀਂ ਚੱਲ ਤੁਸੀਂ ਤੇ ਨਹੀਂ ਪਾਇਆ, ਜੇ ਅਸੀਂ ਦੱਸ ਪਾਈ, ਚੱਲ ਮੁੰਡਾ ਤਾਂ ਨੌਕਰੀ ਵਾਲਾ ਸੀ ਨਾ, 50-60 ਹਜ਼ਾਰ ਰੁਪਈਆ ਕਿਹਨੂੰ ਮਿਲਦਾ ਵਾ?
ਹਾਂਜੀ ਹਾਂਜੀ।
ਮਹੀਨਾ ਤੇ ਚੜ੍ਹਿਆ ਹੀ ਰਹਿੰਦਾ ਵਾ। ਇਹਨਾਂ ਨੇ ਉਹ ਆਂਦੇ ਵੀ ਨਹੀਂ, ਸਾਨੂੰ ਉੱਥੇ ਖਰਚਾ ਕਰਨਾ ਪੈਣਾ। ਪੁੱਤ, ਜਿੱਥੇ ਮਰਜ਼ੀ ਰਿਸ਼ਤਾ ਕਰ ਦੋ, ਖਰਚਾ ਤੇ ਕਰਨਾ ਹੀ ਪੈਣਾ ਵਾ। ਧੀਆਂ ਭੈਣਾਂ ਤੋਰਨੀਆਂ ਸੌਖੀਆਂ ਨਹੀਂ ਹੁੰਦੀਆਂ।
ਮੈਂ ਤੇ ਅੱਗੇ ਤਾਇਆ ਜੀ ਨੂੰ ਕਹਿਣ ਡਿਆ ਵੀ ਸਾਡੇ ਕੋਲ ਤੇ ਹੈ ਵੀ ਕੱਖ ਨਹੀਂ ਆ।
ਵੇਖ ਪੁੱਤ, ਅਸੀਂ ਭਾਵੇਂ ਜੋਤ ਦਾ ਚੁੰਨੀ ਚੜ੍ਹਾਈ ਕਰਨਾ ਵਾ, ਹੁਣ ਸੋਨਾ ਨਾ ਬਣਾਵਾਂਗੇ?
ਉਹ ਆਹੋ, ਸਭ ਕੁਝ ਚਾਹੀਦਾ ਵਾ।
ਲੀੜਾ ਕੱਪੜਾ ਵੀ ਚਾਹੀਦਾ, ਨਿੱਕੀਆਂ ਮੋਟੀਆਂ ਕੁੜੀਆਂ ਦੀਆਂ 100 ਚੀਜ਼ਾਂ ਹੁੰਦੀਆਂ ਵਾ, ਕਿਹੜੀ ਚੀਜ਼ ਨਹੀਂ ਚਾਹੀਦੀ? ਇਹ ਤੇ ਆਪਣੀਆਂ ਮਾਰਦੇ ਆ ਵੀ ਖਰੇ ਏਦਾਂ ਹੀ ਸਰ ਜਾਣਾ ਵਾ। ਤੇ ਅਸੀਂ ਫਿਰ ਹੁਣ ਚੁੱਪ ਕਰਕੇ ਬਹਿ ਗਏ ਵੀ ਚੱਲ ਤੁਸੀਂ ਦੋਵੇਂ ਜੀ ਸਿਆਣੇ ਜੇ, ਵੇਖ ਲਓ ਜਿੱਦਾਂ ਕਰਨਾ।
ਚੱਲ ਲਵਲੀ, ਅਸੀਂ ਵਿਆਹ ਦੇ ਵਿੱਚ ਤੇ ਭਾਵੇਂ ਨਹੀਂ ਕੋਈ ਲੈਣ ਦੇਣ ਕਰਨਾ, ਤੇ ਵਿਆਹ ਤੋਂ ਬਾਅਦ ਨਹੀਂ ਉਹਨੂੰ ਮਿਲਣਾ ਗਿਲਣਾ ਕੁੜੀ ਨੂੰ?
ਉਹ ਚਲੋ ਕੋਈ ਗੱਲ ਨਹੀਂ, ਅਸੀਂ ਮੁੰਡਾ ਤੇ ਵੇਖ ਕੇ ਆਈਏ ਇੱਕ ਵਾਰੀ। ਤੇ ਹੁਣ ਜਿੱਦਣ ਵੀ ਕਹਿਣਗੇ ਨਾ ਤੇ ਤੁਹਾਨੂੰ ਮੈਂ ਦੱਸ ਦੂੰਗਾ, ਤੇ ਫਿਰ ਮੇਰੇ ਨਾਲ ਚੱਲ ਪਿਓ।
ਚੱਲ ਕੋਈ ਨਹੀਂ, ਚੱਲ ਪਾਂਗੇ।
ਹਾਂ, ਤੇ ਮੈਂ ਵੇਖ ਲਾਂ ਕੋਈ ਕੰਮ ਧੰਦਾ ਜਾ ਕੇ।
ਚੱਲ ਵੇਖ ਲਾ।
ਚੱਲ ਬਹਿ ਤੂੰ, ਮੈਂ ਚਾਹ ਬਣਾਉਣੀ।
ਨਹੀਂ, ਚਾਹ ਨਹੀਂ ਪੀਣੀ, ਚਾਹ ਮੈਂ ਪੀ ਕੇ ਆਇਆ ਸੀ ਹੁਣੇ। ਤੇ ਮੈਂ ਉਹਨੂੰ ਕਹਿ ਕੇ ਆਇਆ ਜੋਤ ਨੂੰ ਵੀ ਮੈਂ ਆ ਗਿਆ, ਬਸ ਉਹਨਾਂ ਨੂੰ ਸੁਣਾ ਦੇ।
ਤੂੰ ਉਹਨੂੰ ਵੀ ਨਾਲ ਲੈ ਆਉਂਦਾ ਤੂੰ।
ਓਏ ਉਹ ਡਈ ਸੂਟ ਜਿਹਾ ਸੀਨ ਆਪਣਾ।
ਅੱਛਾ।
ਆਹੋ, ਕੋਈ ਗੱਲ ਨਹੀਂ, ਆਊਗੀ ਆਪੇ ਸ਼ਾਮਾਂ ਨੂੰ।
ਚੱਲ ਠੀਕ ਆ।
ਹਾਂ।
ਦੱਸ, ਹੁਣ ਇਹ ਮੁੰਡਾ ਤੇ ਆ ਗਿਆ ਵਾ ਵੀ ਮੇਰੇ ਨਾਲ ਚੱਲੋ, ਇਹਨੂੰ ਕੁਝ ਕਹਿ ਵੀ ਨਹੀਂ ਸਕਦੇ ਵੀ ਨਿਆਣਾ ਵਾ, ਹੁਣ ਜਵਾਬ ਵੀ ਕਿੱਦਾਂ ਦਈਏ? ਪਰ ਜਿਹੜੇ ਉਹ ਸਿਆਣੇ ਬਿਆਣੇ ਆ, ਉਹਨਾਂ ਨੂੰ ਅਕਲ ਹੈ ਨੀ ਗੀ।
ਰਮਨ, ਅਕਲ ਉਹਨਾਂ ਨੂੰ ਸਾਰੀ ਆ, ਠੀਕ ਹੈ ਕਿ ਨਹੀਂ? ਉਹ ਤੇ ਸਿਰਫ ਸਾਡਾ ਐਵੇਂ ਟੋਹਣ ਡੇ ਆ ਵੀ ਹੁੰਦੇ ਨਾਲ ਕੀ ਕਰਦੇ ਆ, ਕੰਮ ਉਹਨਾਂ ਨੇ ਸਾਰੇ ਕਰ ਲਏ ਆ।
ਕਰ ਲਏ ਆ ਤੇ ਫਿਰ ਸਾਨੂੰ ਕਿਉਂ ਸ਼ਦਾਈ ਬਣਾਉਣ ਡਏ ਆ? ਫਿਰ ਚੁੱਪ ਕੀਤੇ ਰਹਿਣ, ਠਾਕਾ ਲਾਉਣ, ਰੋਕ ਰਕਾਈ ਕਰਨ ਤੇ ਵਿਆਹ ਕਰਕੇ ਤੇ ਕੰਮ ਨਿਬੇੜਨ।
ਉਹ ਜਿਹੜੇ ਮੁੰਡੇ ਵਾਲੇ ਆ ਨਾ, ਉਹ ਇਹਨਾਂ ਦੇ ਗੁਆਂਢ 'ਚ ਹੀ ਆ, ਭੂਆ ਫੁੱਫੜ ਦੇ, ਤੇ ਕਹਿੰਦੇ ਅਸੀਂ ਇਹਨਾਂ ਨੂੰ ਸੱਦ ਲਾਂਗੇ, ਫਲਾਂ ਕਰ ਲਾਂਗੇ। ਉਹਦਾ ਹੁਣ ਸੱਦ ਕੇ ਕੀ ਕਰਨਾ
ਤੇ ਪਹਿਲਾਂ ਇਹ ਸੁੱਤੀ ਸੀ, ਪਹਿਲਾਂ ਨਹੀਂ ਪਤਾ ਜਦੋਂ ਆਂਦੀ ਸੀ ਮੁੰਡਾ ਮੁਲਾਜ਼ਮ ਚਾਹੀਦਾ? ਅਸੀਂ ਸਾਰੇ ਪਾਸੇ ਫੋਨ ਘੁਮਾ ਕੇ ਤੇ ਮੁੰਡਾ ਲੱਭਿਆ ਤੇ ਹੁਣ ਸਾਡੇ ਗੁਆਂਢ 'ਚ ਮੁੰਡਾ ਲੱਭ ਗਿਆ। ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਵੀ ਕਰਦੀ ਕੀ ਫਿਰਦੀ ਆ।
ਮੇਰਾ ਇਰਾਦਾ ਰਮਨ, ਅਸੀਂ ਜਾਣਾ ਤੇ ਹੈਗਾ, ਤੂੰ ਉਦਣ ਘਰੇ ਹੀ ਰਹੀਂ।
ਮੈਂ ਨੀ ਗਾ ਜਾਣਾ, ਤੁਸੀਂ ਚੱਲ ਜਿਓ।
ਤੇ ਮੈਂ ਪਿਛਾਂਹ ਹੋ ਕੇ ਬੈਠਾ ਰਹਿਣਾ, ਮੈਂ ਕੋਈ ਸਲਾਹ ਨਹੀਂ ਦੇਣੀ, ਕੋਈ ਗੱਲ ਨਹੀਂ ਬਾਤ ਨਹੀਂ, ਆਪੇ ਕਰਨਗੇ ਨਾ ਦੋਵੇਂ ਜੀ, ਕੀ ਕਰਦੇ ਭਲਾ।
ਤੁਸੀਂ ਤੇ ਪਿੱਛੇ ਹੋ ਕੇ ਬੈਠੇ ਰਹਿਣਾ ਵਾ ਨਾ, ਉਹਨਾਂ ਬਹਿਣ ਨਹੀਂ ਨਾ ਦੇਣਾ। ਜੇਬ ਤੁਹਾਡੀ ਢਿੱਲੀ ਕਰਵਾਉਣੀ ਆ, ਤੁਹਾਨੂੰ ਆਵਾਜ਼ਾਂ ਮਾਰ ਮਾਰ ਸਾਰੇ ਕੰਮ ਤੁਹਾਡੇ ਕੋਲ ਕਰਵਾਉਣੇ ਆ ਵੀ ਇੱਧਰ ਆਓ।
ਮੈਂ ਫਿਰ ਜਦੋਂ ਇਹ ਗੱਲ ਕਹੂੰਗਾ ਨਾ ਵੀ ਤੁਸੀਂ ਵੱਡੇ ਜੇ, ਤੁਸੀਂ ਕਰੋ।
ਕੀ ਕਹੋਗੇ ਵੀ ਮੈਂ ਪੈਸੇ ਨਹੀਂ ਦੇਣੇ?
ਉਹ ਪੈਸੇ ਤੇ ਦੇ ਦਾਂਗੇ, ਪੈਸੇ
ਦੇਣੇ ਹੀ ਪੈਣੇ ਆ, ਸਾਰੇ ਕੰਮ ਕਰਨੇ ਹੀ ਪੈਣੇ ਆ। ਚੱਲ ਕੋਈ ਗੱਲ ਨਹੀਂ, ਜਿੱਦਾਂ ਦਾ ਰੱਖਣਗੇ, ਕਹਿਣਗੇ ਤੇ ਚੱਲ ਜਿਓ, ਹੋਰ ਫਿਰ ਕੀ ਕਰਨਾ, ਜਾਣਾ ਤੇ ਪੈਣਾ ਹੀ ਆ। ਜੇ ਨਾ ਗਏ, ਦੂਜੇ ਪਾਸੇ ਤੁਰ ਪੈਣਾ ਵਾ। ਅੱਜ ਭਰਾ ਜੀਂਦਾ ਹੁੰਦਾ ਤੇ ਇਦਾਂ ਹੀ ਕਰਦੇ। ਇਹ ਕਿਸੇ ਬੰਨੇ ਵੀ ਖਲਾਸੀ ਨਹੀਂ ਗੀ ਹੈਗੀ।
ਚੱਲ ਕੋਈ ਨਹੀਂ ਰਮਨ, ਚੱਲ ਜਾਂਗੇ, ਫਿਰ ਕੀ ਕਰਨਾ ਵਾ।
ਆਹ ਚੱਲ ਕੋਈ ਨਹੀਂ, ਮੈਂ ਵੀ ਵੇਖ ਲਾਂ ਕੰਮ ਧੰਦਾ। ਮੈਂ ਤਾਂ ਆਈ ਹਾਂ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋਈ, ਬੋਲਣ ਡਏ ਆ।
ਚੱਲ ਵੇਖ ਲਾ ਤੂੰ ਵੀ ਤੇ ਮੈਂ ਵੀ ਵੇਖਾਂ ਕੋਈ ਕੰਮ ਕਾਰ।